ਸਤਿ ਸ਼੍ਰੀ ਅਕਾਲ ਜੀ, weather by Harpreet ਵੀਰ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਚੌਵੀ ਸਤੰਬਰ ਤੋਂ ਲੈ ਕੇ ਸੱਤ ਅਕਤੂਬਰ ਦੇ ਮੌਸਮ ਦੀ। ਆ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਕਿਸ ਤਰ੍ਹਾਂ ਦਾ ਮੌਸਮ ਰਹਿ ਸਕਦਾ ਹੈ, ਕਿਹੜਾ ਸਿਸਟਮ ਲੱਗਣ ਜਾ ਰਿਹਾ ਉਨੱਤੀ ਤੇ ਤੀਹ ਸਤੰਬਰ ਨੂੰ। ਤਾਂ ਉਸ ਤੋਂ ਬਾਅਦ ਪਹਿਲੇ ਹਫਤੇ ਅਕਤੂਬਰ ਦੇ ਸਿਸਟਮ ਦੋ ਯਾਨੀ ਕਿ ਸਿਸਟਮ ਆਉਂਦੇ ਜਾਪ ਰਹੇ ਨੇ, ਤਾਂ ਜੋ ਕਿ ਆ ਪੰਜਾਬ ਦੇ ਕਈ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦੇ। ਪਹਿਲਾ ਕਿੰਨਾ ਕੁ ਸਿਸਟਮ ਜਿਹੜਾ ਤਗੜਾ ਜਾਂ ਕਮਜ਼ੋਰ ਹੋ ਸਕਦਾ, ਦੂਜਾ ਸਿਸਟਮ ਵਿੱਚ ਕਿਹੜੇ-ਕਿਹੜੇ ਖੇਤਰਾਂ ਹਲਕੇ ਦਰਮਿਆਨੇ ਦੇ ਨਾਲ ਕਿਤੇ ਕਿਤੇ ਭਾਰੀ ਤੋਂ ਅਤੀ ਭਾਰੀ ਮੀਂਹ ਦਰਜ ਕੀਤਾ ਜਾ ਸਕਦਾ, ਕਿਹੜੇ ਕਿਹੜੇ ਖੇਤਰਾਂ ਗੜੇਮਾਰੀ ਹੋਣ ਦੀ ਸੰਭਾਵਨਾ ਰਹੇਗੀ, ਸਾਰੀ ਅਪਡੇਟ ਜਾਣਕਾਰੀ ਆਪਾਂ ਇਸ ਵੀਡੀਓ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਗੁਜ਼ਾਰਿਸ਼ ਕਰਨਾ ਚਾਹੁੰਦੇ ਹਾਂ, ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਵੀਡੀਓ ਨੂੰ ਵੇਖ ਰਹੇ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀਰ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਚੌਵੀ, ਪੱਚੀ, ਛੱਬੀ, ਸਤਾਈ, ਅਠਾਈ ਸਤੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ। ਉਨੱਤੀ ਸਤੰਬਰ ਨੂੰ ਮੌਸਮ ਜ਼ਿਆਦਾਤਰ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤੇ ਅਠਾਈ ਉਨੱਤੀ ਸਤੰਬਰ ਨੂੰ ਹੋ ਸਕਦਾ ਹੈ ਕਿ ਪੰਜਾਬ ਦੇ ਕੁਝ ਪਹਾੜਾਂ ਦੀ ਸਾਈਡ ਦੇ ਨਾਲ ਲੱਗਦੇ ਜਾਂ ਹਰਿਆਣਾ ਦੇ ਨਾਲ ਲੱਗਦੇ, ਚੰਡੀਗੜ੍ਹ ਦੇ ਵੱਲ ਦੇ ਸਾਈਡ ਦੇ ਖੇਤਰਾਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ, ਥੋੜ੍ਹੇ ਬਹੁਤ ਖੇਤਰਾਂ ਵਿੱਚ ਚਾਂਸ ਰਹਿਣਗੇ, ਇੱਕਾ ਦੁੱਕਾ ਖੇਤਰ ਭਾਗ। ਤਾਂ ਜ਼ਿਆਦਾਤਰ ਮੌਸਮ ਠੀਕ ਠਾਕ ਰਹਿਣ ਦੇ ਆਸਾਰ ਨੇ। ਤਾਂ ਉਸ ਤੋਂ ਬਾਅਦ ਉਨੱਤੀ ਤੀਹ ਯਾਨੀ ਕਿ ਮੇਨ ਤੌਰ ਤੇ ਤੀਹ ਸਤੰਬਰ ਤੇ ਇੱਕ ਅਕਤੂਬਰ ਨੂੰ ਕੁਝ ਥੋੜ੍ਹੇ ਬਹੁਤੇ ਖੇਤਰ ਪੰਜਾਬ ਦੇ ਬਿਲਕੁਲ ਹਰਿਆਣਾ ਦੇ ਨਾਲ ਲੱਗਦੇ ਖੇਤਰ ਹੋ ਗਏ, ਪਟਿਆਲਾ, ਸੰਗਰੂਰ ਹੋ ਗਿਆ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ ਮੋਹਾਲੀ ਹੋ ਗਿਆ, ਰੂਪਨਗਰ ਹੋ ਗਿਆ, ਫਤਿਹਗੜ੍ਹ ਸਾਹਿਬ ਨਾਲ ਲੱਗਦੇ ਮਲੇਰਕੋਟਲਾ, ਨਵਾਂ ਸ਼ਹਿਰ, ਲੁਧਿਆਣਾ ਦੇ ਕੁਝ ਖੇਤਰਾਂ ਵਿੱਚ ਚਾਂਸ ਹੈਗੇ ਜਾਂ ਮਾਨਸਾ, ਬਠਿੰਡਾ, ਬਰਨਾਲਾ ਦੇ ਇਹਨਾਂ ਖੇਤਰਾਂ ਵਿੱਚ ਕਿਤੇ ਕਿਤੇ ਨਿੱਕੀ ਮੋਟੀ ਕਾਰਵਾਈ ਹੋ ਸਕਦੀ। ਜ਼ਿਆਦਾਤਰ ਮੌਸਮ ਆਪਣਾ ਤੀਹ ਸਤੰਬਰ ਨੂੰ ਉਸ ਇੱਕ ਅਕਤੂਬਰ ਨੂੰ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ ਪਹਿਲਾਂ ਗੱਲ ਕਰੀਏ ਚੌਵੀ ਤੋਂ ਲੈ ਕੇ ਛੱਬੀ ਸਤਾਈ ਸਤੰਬਰ ਦੇ ਦਰਮਿਆਨ ਜਿਹੜੀਆਂ ਹਵਾਵਾਂ ਹੋਣਗੀਆਂ ਪੱਛਮ ਯਾਨੀ ਕਿ ਦੱਖਣ ਪੱਛਮ ਹੋ ਗਿਆ ਜਾਂ ਉੱਤਰ ਪੱਛਮ ਤੋਂ ਵਗਦੇ ਰਹਿਣ ਦੇ ਆਸਾਰ। ਉਨੱਤੀ ਤੀਹ ਸਤੰਬਰ ਨੂੰ ਜਿਹੜੇ ਦੱਖਣ ਪੂਰਬ ਦੀਆਂ ਜਿਹੜੀਆਂ ਹਵਾਵਾਂ ਦੀ ਵਾਪਸੀ ਯਾਨੀ ਕਿ ਨਮੀ ਵਾਲੀਆਂ ਹਵਾਵਾਂ ਪਹੁੰਚਣਗੀਆਂ। ਤੇ ਹੁਣ ਵੀ ਅਰਬ ਸਾਗਰ ਤੋਂ ਲਗਾਤਾਰ ਨਮੀ ਪਹੁੰਚ ਰਹੀ, ਕੁਝ ਬੰਗਾਲ ਦੀ ਖਾੜੀ ਤੋਂ ਜਿਹੜੀ ਨਮੀ ਪਹੁੰਚ ਰਹੀ, ਜਿਸ ਕਰਕੇ ਨਮੀ ਵਧਣ ਦੇ ਨਾਲ ਉਨੱਤੀ ਤੇ ਤੀਹ ਸਤੰਬਰ ਨੂੰ ਗਰਜ ਚਮਕ ਵਾਲੇ ਬੱਦਲ ਬਣ ਸਕਦੇ ਨੇ। ਇੱਕ ਲੋ ਪ੍ਰੈਸ਼ਰ ਏਰੀਆ ਜੋ ਕਿ ਵੇਖ ਸਕਦੇ ਹੋ ਜਿਹੜਾ ਦੱਖਣੀ ਖੇਤਰਾਂ ਵਿੱਚ ਐਮਪੀ ਹੋ ਗਿਆ ਜਾਂ ਮਹਾਰਾਸ਼ਟਰ ਦੇ ਦੱਖਣੀ ਖੇਤਰਾਂ ਵਿੱਚ ਬਣਿਆ ਹੋਇਆ, ਠੀਕ ਹੈ, ਜਿਹੜਾ ਆਪਣਾ ਉਨੱਤੀ ਤੇ ਤੀਹ ਸਤੰਬਰ ਨੂੰ ਇੱਥੇ ਜਿਹੜਾ ਪਹੁੰਚੇਗਾ। ਉਸ ਤੋਂ ਬਾਅਦ ਪਹਿਲੇ ਹਫਤੇ ਅਕਤੂਬਰ ਦੇ ਸਿਸਟਮ ਲੱਗਣ ਦੇ ਆਸਾਰ ਨੇ। ਇੱਕ ਤੋਂ ਲੈ ਕੇ ਸੱਤ ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਵਿੱਚ ਬਣ ਜਿਹੜਾ ਪੈ ਸਕਦਾ, ਯਾਨੀ ਕਿ ਕਾਫੀ ਖੇਤਰਾਂ ਵਿੱਚ ਸਿਸਟਮ ਲੱਗ ਸਕਦਾ, ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ, ਖਾਸ ਤੌਰ ਤੇ ਦੱਖਣ ਪੱਛਮੀ ਇਲਾਕੇ, ਹਰਿਆਣਾ ਦੇ ਨਾਲ ਲੱਗਦੇ, ਪੰਜਾਬ ਦੇ ਖੇਤਰ, ਪਹਾੜਾਂ ਦੀ ਸਾਈਡ ਦੇ ਪੂਰਬੀ ਯਾਨੀ ਕਿ ਚੰਡੀਗੜ੍ਹ ਦੇ ਨਾਲ ਲੱਗਦੇ ਮੱਧ ਕੇਂਦਰ, ਇੱਥੇ ਸੰਭਾਵਨਾ ਜ਼ਿਆਦਾ ਰਹੇਗੀ। ਬਾਕੀ ਜਿਹੜੇ ਪੱਛਮੀ ਸਰਹੱਦੀ ਇਲਾਕੇ ਹੋ ਗਏ, ਇੱਥੇ ਵੀ ਟੁੱਟਵੇਂ ਤੌਰ ਤੇ ਮੀਂਹ ਜਿਹੜਾ ਦਰਜ ਕੀਤਾ ਜਾਵੇਗਾ, ਯਾਨੀ ਕਿ ਇੱਕ ਤੋਂ ਲੈ ਕੇ ਸੱਤ ਅਕਤੂਬਰ ਦੇ ਦਰਮਿਆਨ ਹੋ ਸਕਦਾ ਕਿ ਇੱਕ, ਦੋ, ਤਿੰਨ, ਚਾਰ ਅਕਤੂਬਰ ਜਾਂ ਉਸ ਵਾਰ ਚਾਰ ਤੋਂ ਲੈ ਕੇ ਸੱਤ, ਅੱਠ ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇ। ਕਈ ਖੇਤਰਾਂ ਵਿੱਚ ਹਲਕੇ ਦਰਮਿਆਨੇ ਦੇ ਨਾਲ ਭਾਰੀ ਮੀਂਹ ਦੇ ਝੱਟਾਂ ਵੇਖਣ ਨੂੰ ਮਿਲ ਸਕਦੇ। ਕੁਝ ਖੇਤਰਾਂ ਵਿੱਚ ਨਿੱਕੀ ਮੋਟੀ ਜਿਹੜੀ ਗੜੇਮਾਰੀ ਵੀ ਹੋਣ ਦੀ ਸੰਭਾਵਨਾ ਇੱਕ ਤੋਂ ਲੈ ਕੇ ਸੱਤ ਅਕਤੂਬਰ ਜਾਂ ਅੱਠ ਅਕਤੂਬਰ ਦੇ ਦਰਮਿਆਨ। ਹਵਾਵਾਂ ਹੋਣਗੀਆਂ ਜਿਹੜੇ ਦੱਖਣ ਤੋਂ ਆਪਣੇ ਪੂਰਬ ਵੱਲ, ਯਾਨੀ ਕਿ ਨਮੀ ਵਾਲੀਆਂ ਹਵਾਵਾਂ ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ ਲਗਾਤਾਰ ਪਹੁੰਚਣਗੀਆਂ, ਜੋ ਕਿ ਜੋ ਕਿ ਲੋ ਪ੍ਰੈਸ਼ਰ ਏਰੀਆ, ਠੀਕ ਬਣੇਗਾ, ਠੀਕ ਹੈ। ਐਮਪੀ ਦੇ ਆਪਾਂ ਗੱਲ ਕਰੀਏ ਦੱਖਣੀ ਖੇਤਰ ਜਾਂ ਉਸ ਤੋਂ ਬਾਅਦ ਗੁਜਰਾਤ ਹੋ ਗਿਆ, ਇੱਥੇ ਰਾਜਸਥਾਨ ਦੱਖਣੀ ਖੇਤਰਾਂ ਇੱਥੋਂ ਹੋ ਕੇ ਗੁਜ਼ਰੇਗਾ। ਇਸ ਤੇ ਜਿਹੜੇ ਹਵਾਵਾਂ ਜਿਹੜੀਆਂ ਹੋਣਗੀਆਂ ਰੋਟੇਟ ਕਰਨਗੀਆਂ ਪੰਜਾਬ ਦੇ ਖੇਤਰਾਂ ਤੱਕ, ਜਿਸ ਕਰਕੇ ਸਿਸਟਮ ਲੱਗਣ ਦੇ ਅਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਮੋਟਾ ਮੋਟਾ ਦੱਸਣ ਦੀ ਕੋਸ਼ਿਸ਼ ਕਰੀਏ, ਚੌਵੀ ਤੋਂ ਲੈ ਕੇ ਸਤਾਈ, ਅਠਾਈ, ਉਨੱਤੀ ਸਤੰਬਰ ਤੱਕ ਮੌਸਮ ਜ਼ਿਆਦਾਤਰ ਠੀਕ ਠਾਕ, ਫਿਰ ਵੀ ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ ਪੂਰਬੀ ਖੇਤਰ ਤੁਹਾਨੂੰ ਦੱਸੇ ਨੇ ਪਟਿਆਲਾ, ਸੰਗਰੂਰ ਤੇ ਜਾਂ ਚੰਡੀਗੜ੍ਹ ਦੇ ਨਾਲ ਲੱਗਦੇ, ਹਰਿਆਣਾ ਦੇ ਨਾਲ ਲੱਗਦੇ ਕੁਝ ਪਹਾੜਾਂ ਦੇ ਨਾਲ ਲੱਗਦੇ ਖੇਤਰਾਂ ਵਿੱਚ ਕਿਤੇ ਨਿੱਕੀ ਮੋਟੀ ਇੱਕ ਅੱਧੇ ਜ਼ਿਲ੍ਹੇ ਵਿੱਚ ਸੰਭਾਵਨਾ ਬਣ ਸਕਦੀ। ਜ਼ਿਆਦਾਤਰ ਮੌਸਮ ਲਗਭਗ ਠੀਕ ਠਾਕ ਰਹਿਣ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਉਸ ਤੋਂ ਬਾਅਦ ਤੀਹ ਸਤੰਬਰ ਜਾਂ ਇੱਕ ਅਕਤੂਬਰ ਨੂੰ ਪੰਜਾਬ ਦੇ ਕੁਝ ਪੂਰਬੀ ਇਲਾਕੇ ਪਟਿਆਲਾ, ਸੰਗਰੂਰ, ਮੋਹਾਲੀ, ਚੰਡੀਗੜ੍ਹ ਹੋ ਗਿਆ ਜਾਂ ਮਾਨਸਾ, ਬਠਿੰਡਾ, ਬਰਨਾਲਾ, ਲੁਧਿਆਣਾ, ਮਲੇਰਕੋਟਲਾ, ਇਸ ਦੇ ਨਾਲ ਲੱਗਦੇ ਕੁਝ ਖੇਤਰਾਂ ਵਿੱਚ ਚਾਂਸ ਬਣ ਸਕਦੇ। ਬਾਕੀ ਮੌਸਮ ਠੀਕ ਠਾਕ ਹੈ। ਉਸ ਤੋਂ ਬਾਅਦ ਦੋ ਅਕਤੂਬਰ ਤੋਂ ਲੈ ਕੇ ਜਾਂ ਇੱਕ ਦੋ ਅਕਤੂਬਰ ਤੋਂ ਬਾਅਦ, ਯਾਨੀ ਕਿ ਦੋ, ਤਿੰਨ, ਚਾਰ ਤੇ ਉਸ ਤੋਂ ਬਾਅਦ ਛੇ, ਸੱਤ ਅਕਤੂਬਰ ਦੇ ਦਰਮਿਆਨ ਇੱਕ ਵਾਰ ਜਿਹੜੇ ਆਪਾਂ ਗੱਲ ਮੀਂਹ ਦੇ ਆਸਾਰ ਬਣ ਸਕਦੇ। ਬਹੁਤੇ ਖੇਤਰਾਂ ਵਿੱਚ ਟੁੱਟਵੇਂ ਤੌਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਹਲਕੇ ਦਰਮਿਆਨੇ ਦੇ ਨਾਲ ਕੁਝ ਖੇਤਰਾਂ ਭਾਰੀ ਮੀਂਹ ਪੈ ਸਕਦਾ। ਬਾਕੀ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਤਾਂ ਮੇਨ ਤੌਰ ਤੇ ਇਸ ਵਿੱਚ ਪੂਰਬੀ ਇਲਾਕੇ ਸਭ ਤੋਂ ਜ਼ਿਆਦਾ ਪ੍ਰਭਾਵਿਤ ਹੋ ਸਕਦੇ ਨੇ। ਬਾਕੀ ਸਰਹੱਦੀ ਇਲਾਕਿਆਂ ਵਿੱਚ ਚਾਂਸ ਹੈਗੇ ਨੇ, ਫਿਰੋਜ਼ਪੁਰ ਹੋ ਗਿਆ, ਮੋਗਾ ਹੋ ਗਿਆ, ਫਰੀਦਕੋਟ ਜਾਂ ਨਾਲ ਲੱਗਦੇ ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਫਾਜ਼ਿਲਕਾ ਦੇ ਇਲਾਕੇ ਜਾਂ ਆਪਣੇ ਜਲੰਧਰ, ਕਪੂਰਥਲਾ, ਇੱਥੇ ਵੀ ਸੰਭਾਵਨਾ ਬਹੁਤੇ ਖੇਤਰਾਂ ਵਿੱਚ ਬਣਦੀ ਦਿਖਾਈ ਦੇ ਰਹੀ। ਇੱਕ ਅੱਧੀ ਵਾਰ ਅਕਤੂਬਰ ਦੇ ਪਹਿਲੇ ਹਫ਼ਤੇ, ਯਾਨੀ ਕਿ ਪਹਿਲੇ ਦਸ ਦਿਨਾਂ ਦੇ ਵਿੱਚ ਦਸ ਅਕਤੂਬਰ ਤੱਕ ਬਹੁਤੇ ਖੇਤਰਾਂ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਜਿਹੜਾ ਪ੍ਰਭਾਵਿਤ ਕਰੇਗਾ ਤੇ ਕਿਤੇ ਕਿਤੇ ਨਿੱਕੀ ਮੋਟੀ ਗੜੇਮਾਰੀ ਵੀ ਹੋਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਬਾਕੀ ਲਗਾਤਾਰ ਤੁਹਾਡੇ ਤੱਕ ਜੋ ਵੀ ਜਾਣਕਾਰੀ ਮਿਲੇਗੀ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਲੋ ਪ੍ਰੈਸ਼ਰ ਏਰੀਆ ਬਣਿਆ, ਠੀਕ ਹੈ, ਇੱਕ ਚੱਕਰਵਰਤੀ ਆਪਾਂ ਗੱਲ ਕਰੀਏ ਤੂਫਾਨ, ਯਾਨੀ ਕਿ ਚੱਕਰਵਰਤੀ ਸਰਕੂਲੇਸ਼ਨ ਜਿਹੜਾ ਬੰਗਾਲ ਦੀ ਖਾੜੀ ਤੋਂ ਹੌਲੀ ਹੌਲੀ ਜਿਹੜਾ ਕ੍ਰਾਸ ਕਰੇਗਾ। ਐਮਪੀ ਹੋ ਗਿਆ, ਠੀਕ ਹੈ, ਛੱਤੀਸਗੜ੍ਹ ਤੋਂ ਲੈ ਕੇ ਐਮਪੀ ਦੇ ਖੇਤਰ ਹੋ ਗਏ ਜਾਂ ਦੱਖਣੀ ਖੇਤਰ ਆਪਣੇ ਰਾਜਸਥਾਨ ਦੇ ਹੋ ਗਏ, ਗੁਜਰਾਤ ਦੇ, ਮਹਾਰਾਸ਼ਟਰ, ਇੱਥੋਂ ਜਿਹੜੇ ਕ੍ਰਾਸ ਕਰੇਗਾ। ਇਸ ਤੇ ਜਿਹੜੀ ਹਵਾਵਾਂ ਰੋਟੇਟ ਕਰਨਗੀਆਂ, ਯਾਨੀ ਕਿ ਇਸ ਤਰ੍ਹਾਂ ਹਵਾਵਾਂ ਰੋਟੇਟ ਕਰਨਗੀਆਂ, ਪੰਜਾਬ ਦੇ ਵਿੱਚ ਨਮੀ ਪਹੁੰਚੇਗੀ, ਜਿਸ ਕਰਕੇ ਸਿਸਟਮ ਲੱਗਣ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟ ਸੀ। ਬਾਕੀ ਕੋਈ ਵੀ ਨਵੀਂ ਅਪਡੇਟ ਮਿਲੇਗੀ ਤੁਹਾਡੇ ਤੱਕ ਜਾਣਕਾਰੀ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਬਾਕੀ ਕੋਈ ਵੀ ਤੁਹਾਡਾ ਡਾਊਟ, ਕੋਈ ਕੁਐਰੀ ਤਾਂ ਕਮੈਂਟ ਸੈਕਸ਼ਨ ਨੂੰ ਪੁੱਛ ਲਿਆ ਕਰ, ਮੈਂ ਜ਼ਰੂਰ ਰਿਪਲਾਈ ਦੇਣ ਦੀ ਕੋਸ਼ਿਸ਼ ਕਰਾਂਗਾ ਜਿੰਨਾ ਹੋ ਸਕੇ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।